ਨਾਰਦ ਕਹੇ ਮੇਰਾ ਡੱਬਾ ਕਹਿੰਦਾ ਸਾਹਿਬ ਨੂੰ ਕਰੋ ਨਮਸਕਾਰ। ਨਿਉ ਨਿਉ ਸੀਸ ਨਵਾਈਆ, ਜਨ ਭਗਤੋ ਰਹਿਣਾ ਨਾਲ ਪਿਆਰ। ਦੂਤੀਆ ਰੂਪ ਨਾ ਕੋਏ ਵਿਖਾਈਆ, ਤੁਹਾਡਾ ਸਾਰਿਆਂ ਦਾ ਸਾਂਝਾ ਇੱਕ ਦਰਬਾਰ। ਮੰਦਰ ਮਸਜਿਦ ਸਿਵ ਦਵਾਲੇ ਮੱਠਾਂ ਤੋਂ ਖਹਿੜਾ ਦਿੱਤਾ ਛੁਡਾਈਆ। ਤੁਸੀਂ ਅਜੇ ਚੁਰਾਸੀ ਵਿੱਚੋਂ ਦੋ ਚਾਰ, ਬਹੁਤੇ ਨਜ਼ਰ ਕੋਈ ਨਾ ਆਈਆ। ਮੈਂ ਵੇਖਦਾ ਤੱਕਦਾ ਜਾਣਦਾ ਬੁੱਝਦਾ ਪਾਵਾਂ ਸਭ ਦੀ ਸਾਰ। ਅੰਤਸ ਕਰਨ ਵੇਖ ਵਿਖਾਈਆ, ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਅੰਦਰੋਂ ਮਨ ਲਓ ਬਣਾਈਆ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਅੰਦਰੋਂ ਮਨ ਲਓ ਬਣਾਈਆ। ਲੜਨਾ ਝਗੜਨਾ ਲੜਨਾ ਰੁੱਸਣਾ ਝਗੜਨਾ ਨਹੀਂ ਚੰਗੀ ਕਾਰ, ਮੂਰਖਾਂ ਵਾਲੀ ਮੱਤ ਗਵਾਈਆ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ। ਵੇਖੋ ਗੰਗਾ ਗੋਦਾਵਰੀ ਜਮਨਾ ਸਰਸਵਤੀ ਅਵਤਾਰ ਪੈਗੰਬਰ ਗੁਰ ਚਾਰ। ਵੇਖੋ ਗੰਗਾ ਗੋਦਾਵਰੀ ਜਮਨਾ ਸਰਸਵਤੀ ਅਵਤਾਰ ਪੈਗੰਬਰ ਪੈਗੰਬਰ ਗੁਰ ਚਾਰ ਯੁੱਗ ਦੇ ਪਨਿਹਾਰ। ਹੁਕਮੇ ਅੰਦਰ ਅੱਜ ਵੀ ਆਏ ਚਾਈ ਚਾਈਆਂ, ਜੁਗ ਚੌਕੜੀ ਕਰਦੇ ਰਹੇ ਇੰਤਜ਼ਾਰ। ਬਿਨ ਨੈਣਾ ਨੈਣ ਉਠਾਈਆ, ਜੋਤੀ ਜੋਤ ਸਰੂਪ ਅਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਤ ਸੰਦੇਸਾ ਇੱਕ ਸੁਣਾਈਆ। ਨਾਰਦ ਕਹੇ ਜਨ ਭਗਤੋ ਬੀਤ ਗਈਆਂ ਕਈ ਸਦੀਆਂ, ਸਦਮਿਆਂ ਵਿੱਚ ਝੱਟ ਲੰਘਾਈਆ। ਵੇਖੋ ਭੱਜੀਆਂ ਆਈਆਂ ਵਹਿਣ ਵਿੱਚ ਵਹਿਣ ਵਾਲੀਆਂ ਨਦੀਆਂ, ਆਪਣਾ ਰੂਪ ਬਦਲਾਈਆ। ਪ੍ਰੇਮ ਦੇ ਅੰਦਰ ਬੱਧੀਆਂ ਮੁਹੱਬਤ ਵਿੱਚ ਵਡਿਆਈਆ। ਇਸੇ ਤਰ੍ਹਾਂ ਤੁਹਾਡੀਆਂ ਪ੍ਰੀਤਾਂ ਉਹਦੇ ਨਾਲ ਲੱਗੀਆਂ, ਜਿਹੜਾ ਕਦੇ ਨਾ ਕਦੇ ਜੁਦਾਈਆ।
ਇਸੇ ਤਰ੍ਹਾਂ ਤੁਹਾਡੀਆਂ ਪ੍ਰੀਤਾਂ ਉਹਦੇ ਨਾਲ ਲੱਗੀਆਂ, ਜਿਹੜਾ ਕਦੇ ਨਾ ਕਦੇ ਜੁਦਾਈਆ। ਅਕਾਲ ਪੁਰਖ ਨੇ ਤੁਹਾਡੀਆਂ ਆਪਣੇ ਨਾਲ ਇੱਦਾਂ ਦੀਆਂ ਪ੍ਰੇਮ ਪ੍ਰੀਤੀ ਦੀਆਂ ਜਿਹੜਾ ਤੰਦਾਂ ਬੰਨ੍ਹ ਲਈਆਂ, ਜਿਹੜਾ ਕਦੇ ਵੀ ਜੁਦਾਈ ਨਹੀਂ ਕਰਦਾ ਹੈਗਾ। ਭਾਵੇਂ ਤੁਸੀਂ ਮਾੜੀਆਂ, ਭਾਵੇਂ ਤੁਸੀਂ ਚੰਗੀਆਂ, ਚਿੱਕੜ ਭਰੀਆਂ ਲਏ ਗਲ ਲਾਈਆ। ਵੇਖਿਓ ਡੁੱਲ ਨਾ ਜਾਇਓ ਜੇ ਗਰੀਬੀ ਵਿੱਚ ਆਵਣ ਤੰਗੀਆਂ। ਜੇ ਕਿਤੇ ਗਰੀਬੀ ਦੇ ਵਿੱਚ ਮਾੜੀ ਮੋਟੀ ਤੰਗੀ ਆ ਗਈ ਤਾਂ ਡੁੱਲ ਨਾ ਜਾਇਓ ਕਿਤੇ। ਭੁੱਖ ਨਾਲ ਭੁੱਖਾ ਨਾ ਕੋਈ ਮਰ ਜਾਈਆ। ਕਹਿੰਦਾ ਅਕਾਲ ਪੁਰਖ ਕਹਿੰਦਾ ਮੈਂ ਭੁੱਖਾ ਨਹੀਂ ਕਿਸੇ ਨੂੰ ਮਰਨ ਦਿੰਦਾ ਹੈਗਾ ਤੇ ਨਾ ਹੀ ਕੋਈ ਭੁੱਖ ਨਾਲ ਅੱਜ ਦਾ ਕੋਈ ਮਰੇ ਛੇਤੀ। ਇਹਦੇ ਦਰਸ਼ ਨੂੰ ਜਮਨਾ ਸਰਸਵਤੀ ਗੋਦਾਵਰੀ ਰੋਂਦੀਆਂ ਰਹੀਆਂ ਗੰਗੀਆਂ, ਰਾਵੀ ਰਾਹ ਤੱਕ ਕੇ ਸੈਂਕੜੇ ਸਾਲ ਦਿੱਤੇ ਬਿਤਾਈਆ। ਤੁਸੀਂ ਤੇ ਪੈ ਪੈਰੀਂ ਪਾਏ ਜੋੜੇ, ਉਹ ਵਿਚਾਰੀਆਂ ਵੇਖੋ ਪੈਰੀਂ ਨੰਗੀਆਂ, ਭੱਜਣ ਥਾਂ ਥਾਈਆਂ। ਕਹਿੰਦੇ ਵੀ ਤੁਹਾਡੇ ਤਾਂ ਪੈਰਾਂ ਦੇ ਵਿੱਚ ਫੇਰ ਵੀ ਜੁੱਤੀਆਂ ਪਾਈਆਂ ਹੋਈਆਂ ਨੇ, ਉਹ ਦੇਖ ਲਓ ਨੰਗੇ ਪੈਰਾਂ ਤੋਂ ਭੱਜੀਆਂ ਆ ਰਹੀਆਂ ਨੇ। ਜਿਹੜੀਆਂ ਬਸਤਰ ਪਹਿਨਦੀਆਂ ਸੀ ਰੰਗ ਬਰੰਗੀਆਂ, ਉਹਨਾਂ ਦੇ ਉੱਤੇ ਢਾਈ ਗਜ ਦਾ ਖੱਦਰ ਵਕੀਲ ਸਿੰਘ ਨੇ ਦਿੱਤਾ ਪਾਈਆ। ਜਿਹੜੀਆਂ ਮਤਲਬ ਨਦੀਆਂ ਸੀ ਉਹ ਰੰਗ ਬਰੰਗੇ ਕੱਪੜੇ ਪਹਿਨਦੀਆਂ ਸੀ ਤੇ ਉਹਨਾਂ ਦੇ ਉੱਤੋਂ ਢਾਈ ਗਜ ਦਾ ਜਿਹੜਾ ਕ- ਕੱਪੜਾ ਉਹ ਵਕੀਲ ਸਿੰਘ ਨੇ ਪਾਤਾ ਤੇ ਉਹਦੇ ਨਾਲ ਉਹ ਅੱਗੋਂ ਦੇਖੋ ਕੀ ਕਹਿੰਦੀਆਂ ਨੇ। ਇਹੋ ਜਿਹੀਆਂ ਉਹ ਲੱਗੀਆਂ ਵੇਖ ਪਾਬੰਦੀਆਂ, ਹੈਰਾਨੀ ਨਾਲ ਨਾਰਦ ਕਹੇ ਮੈਨੂੰ ਰਹੀਆਂ ਸੁਣਾਈਆ। ਮੈਂ ਹੱਸ ਕੇ ਕਿਹਾ, ਨੀ ਕਮਲਿਓ, ਇਹੋ ਜਿਹਾ ਵੇਸ ਕੰਨ ਵੇਸਵਾ ਤੇ ਰੰਡੀਆਂ, ਕੰਤ ਸੁਹਾਗਣਾ ਚੱਲਣ ਆਪਣੇ ਪ੍ਰਭ ਦੀ ਰਜਾਈਆ। ਜੋਤੀ ਜੋਤ ਸਰੂਪ ਅਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਨਾਰਦ ਕਹੇ ਜਨ ਭਗਤੋ ਮੇਰਾ ਨਾ ਕਰਿਓ ਗੁੱਸਾ, ਗੁੱਸੇ ਵਾਲੀ ਨਾ ਗੱਲ ਸੁਣਾਈਆ। ਐਵੇਂ ਤਾ ਨਾ ਦਿਓ ਮੁੱਛਾਂ, ਬਾਹਰੋਂ ਗੰਢ ਪਵਾਈਆ। ਪਹਿਲੋਂ ਆਪਣਾ ਅੰਦਰੋਂ ਪਵਿੱਤਰ ਕਰੋ ਜੁੱਸਾ, ਜ਼ਮੀਰ ਲਓ ਬਦਲਾਈਆ। ਸਤਿਗੁਰ ਨਾਲ ਰਹੇ ਕੋਈ ਨਾ ਰੁੱਸਾ, ਮਨ ਮਮਤਾ ਨਾ ਰਹੇ ਦੁਹਾਈਆ। ਜਿੰਨਾ ਚਿਰ ਗੋਦੀ ਚੁੱਕੇ ਨਾ ਬਣਾ ਕੇ ਪੁੱਤਾਂ, ਸੁੱਤ ਆਪਣੇ ਰੰਗ ਰੰਗਾਈਆ। ਓਨਾ ਚਿਰ ਉਹਦਾ ਭੇਵ ਗੁੱਝਾ, ਬਾਹਰੋਂ ਹੱਸ ਹੱਸ ਕੇ ਸਭ ਨੂੰ ਦੇ ਟਰਕਾਈਆ। ਅਕਾਲ ਪੁਰਖ ਛੇਤੀ ਕਾਬੂ ਨਹੀਂ ਆਉਂਦਾ। ਉਹ ਕਹਿੰਦਾ ਸਾਰਿਆਂ ਨੂੰ ਪਹਿਲਾਂ ਟਰਕਾ ਟਰਕਾ ਕੇ ਹੀ ਉਹਨੇ ਪਿੱਛੇ ਕੀਤਾ। ਗੁਰੂ ਅਵਤਾਰ ਪੀਰ ਪੈਗੰਬਰਾਂ ਨੂੰ ਵੀ ਆਪਣੀ ਸੋਝੀ ਨਹੀਂ ਦਿੱਤੀ, ਉਹਨਾਂ ਨੂੰ ਵੀ ਟਰਕਾਈ ਗਿਆ ਉਹ।
ਜਿਨ੍ਹਾਂ ਦੇ ਅੰਦਰ ਵੜ ਜਾਏ ਉਹਨਾਂ ਦਾ ਵਸਾ ਦੇਵੇ ਝੁੱਗਾ, ਝੁੱਗੀ ਅੰਦਰੋਂ ਡੇਰਾ ਲਾਈਆ। ਤੁਸੀਂ ਨਹੀਂ ਜਾਣਦੇ ਇਹ ਬਲੀਆ ਆ ਜੁਗਾਦੀ ਖੇਲ ਕਰੇ ਵਿੱਚ ਜੁਗਾਂ, ਗੁਰ ਅਵਤਾਰ ਪੈਗੰਬਰਾਂ ਨੂੰ ਭੰਬਲ ਭੂਸਿਆਂ ਵਿੱਚ ਭਜਾਈਆ। ਸੌਰੀ, ਤੁਸੀਂ ਨਹੀਂ ਜਾਣਦੇ ਇਹ ਬਲੀਆ ਆ ਜੁਗਾਦੀ ਖੇਲ ਕਰੇ ਵਿੱਚ ਜੁਗਾਂ, ਗੁਰ ਅਵਤਾਰ ਪੈਗੰਬਰਾਂ ਨੂੰ ਭੁੱਬਲ ਭੂਸਿਆਂ ਵਿੱਚ ਭਵਾਈਆ। ਮੈਂ ਵੀ ਨਹੀਂ ਸਮਝ ਸਕਿਆ ਇਹਦਾ ਮੁੱਦਾ, ਮੁੱਦਤ ਤੋਂ ਇਹਦੇ ਪਿੱਛੇ ਲੱਗ ਕੇ ਆਪਣਾ ਘਰ ਬਾਰ ਤਜਾਈਆ। ਕਿਤੇ ਮਾਣ ਨਾ ਕਰਿਓ, ਕਿਤੇ ਮਾਣ ਨਾ ਕਰਿਓ, ਅਸੀਂ ਇਹਨੂੰ ਪਿਆਉਂਦੇ ਤਾਜ਼ਾ ਦੇ ਕੇ ਦੁੱਧਾ, ਦੁੱਧਾ ਧਾਰੀ ਨਜ਼ਰੀ ਆਈਆ। ਕਿਤੇ ਇਹ ਨਾ ਕਹਦੇ ਵੀ ਅਸੀਂ ਇਹਨੂੰ ਦੁੱਧ ਪਿਆਉਂਦੇ ਨੇ ਸਾਡਾ ਸਾਥ ਦਊਗਾ, ਉਹਨੇ ਸਾਥ ਨਹੀਂ ਦੇਣਾ। ਉਹ ਸਾਥ ਉਹ- ਉਹਦਾ ਦੇਣਾ ਜਿਹੜਾ ਅੰਦਰੋਂ ਉਹਦਾ ਹੋ ਗਿਆ, ਜਿਹੜਾ ਪ- ਆਪਣੇ ਆਪ ਨੂੰ ਜਿਹਨੇ ਸਾਫ਼ ਕਰ ਲਿਆ, ਆਪਣੇ ਅੰਦਰੋਂ ਉਹਨੂੰ ਝੁਕਾ ਲਿਆ, ਉਸ ਪਰਮਾਤਮਾ ਦੇ ਅੱਗੇ ਨੀਵਾਂ ਹੋ ਗਿਆ, ਉਹਦਾ ਸਾਥ ਦੇਣਾ ਇਹਨੇ ਅਕਾਲ ਪੁਰਖ ਨੇ। ਇਹ ਹੱਥ ਨਾ ਆਇਆ ਕਦੀ ਕਿਸੇ ਉੱਤੇ ਸੁੱਧਾ, ਬੁੱਧ ਵਰਗੇ ਕਰ ਕਰ ਧਿਆਨ ਬੈਠੇ ਤਾੜੀਆਂ ਲਾਈਆ। ਜੇ ਆਪਣੇ ਆਪ ਚਾਵੇ, ਜੇ ਆਪਣੇ ਆਪ ਚਾਵੇ ਤੇ ਚਮਾਰ ਜੁਲਾਹਾਂ ਦਾ ਬਣਾ ਦੇਵੇ ਗੁੱਡਾ, ਅਸਮਾਨਾਂ ਦੇ ਉੱਤੇ ਚੜਾਈਆ। ਜੇ ਚਾਹੇ ਰਵਿਦਾਸ ਭਗਤ ਤੇ ਕਬੀਰ ਦੇ ਬਾਰੇ ਕਿਹਾ ਗਿਆ ਵੀ ਉਹਨਾਂ ਦਾ ਗੁ- ਜਿਵੇਂ ਗੁੱਡੀਆਂ ਉਡਾਉਂਦੇ ਨਾ, ਪਤੰਗ ਉਡਾਉਂਦੇ ਆ, ਉੱਦਾਂ ਦਾ ਵੱਡਾ ਗੁੱਡਾ ਬਣਾ ਕੇ ਅਸਮਾਨਾਂ ਦੇ ਉੱਤੇ ਚੜਾ ਚੜਾ ਦਿੰਦਾ ਹੈ ਅਕਾਲ ਪੁਰਖ, ਉਹਦੀ ਆਪਣੀ ਮਰਜ਼ੀ ਆ। ਇਹ ਨਹੀਂ ਜਾਣਦਾ ਭਾਵੇਂ ਕੋਈ ਅਮਰੂ ਥਾਵੇਂ ਵਰਗਾ ਹੋਵੇ ਬੁੱਢਾ, ਸੱਤਰੇ ਬਹੱਤਰੇ ਨੂੰ ਪਿਆਰ ਕਰਾਈਆ। ਇਹ ਉਮਰ ਨਹੀਂ ਦੇਖਦਾ ਹੈਗਾ, ਜਦੋਂ ਜੀ ਕਿਸੇ ਨੂੰ ਤਾਰਨਾ, ਜਦੋਂ ਕਿਸੇ ਨੂੰ ਦੇਣਾ, ਤਾਂ ਬਹੱਤਰ ਸਾਲ ਦੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਵੀ ਬਹੱਤਰ ਸਾਲ ਦੇ ਉਹਦੇ ਪਿਆਰ ਦਿੱਤਾ ਤੇ ਉਹਨੂੰ ਆਪਣਾ ਬਣਾ ਕੇ ਉਹਨੂੰ ਸਭ ਕੁਝ ਆਪਣਾ ਸੌਂਪਤਾ ਸੀ। ਕਿਤੇ ਖੁਸ਼ ਨਾ ਹੋ ਜਾਇਓ, ਅਸੀਂ ਮੁੱਠੀਆਂ ਭਰਦੇ ਤੇ ਸੁਕਾਉਂਦੇ ਰੁੱਗਾ, ਬੜੀ ਸੇਵ ਕਮਾਈ ਆ। ਜਿੰਨਾ ਚਿਰ ਆਪਣਾ ਮਨ ਅੰਦਰੋਂ ਕਰੋਗੇ ਨਾ ਸੁੱਧਾ, ਸਾਧੂ ਇਹ ਸਾਧੂਆਂ ਵਾਂਗੂ ਭਰਮ ਵਿੱਚ ਕਦੇ ਨਾ ਆਈਆ। ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਅੰਦਰ ਸਾਫ਼ ਨਹੀਂ ਕਰੋਗੇ, ਇਹ ਸਾਧੂਆਂ ਵਾਂਗ, ਜੇ ਸਾਧੂ ਆ ਨਾ ਜ- ਜ- ਜਗਤ ਦੇ, ਜਿਵੇਂ ਉਹ ਹਵਾ 'ਚ ਆ ਜਾਂਦੇ ਆ, ਪਰਮੇਸ਼ਰ ਹਵਾ 'ਚ ਆਉਣੇ ਵਾਲਾ ਨਹੀਂ ਹੈਗਾ।
ਇਹ ਚੰਗਾ ਖਾਣ ਪੀਣ ਨਹੀਂ ਗਿੱਝਾ, ਧੰਨੇ ਵਰਗੇ ਦੇ ਰੁੱਖੇ ਸੁੱਖੇ ਟੁਕੜੇ ਖਾ ਕੇ ਸੇਵ ਕਮਾਈਆ। ਇਹ ਕਹਿੰਦਾ ਖਾਣ ਪੀਣ ਨਹੀਂ ਗੁੱਝਿਆ ਹੋਇਆ, ਧੰਨੇ ਭਗਤ ਦੇ ਵੀ ਮਤਲਬ ਰੁੱਖੇ ਸੁੱਖੇ ਟੁਕੜੇ ਖਾ ਕੇ ਫੇਰ ਵੀ ਉਹਦੇ ਗਊਆਂ ਮੱਝਾਂ ਚਾਰੀਆਂ ਤੇ ਉਹਦੇ ਨੱਕੇ ਮੋੜੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਦ ਆਪਣਾ ਮੇਲ ਮਲਾਈਆ। ਨਾਰਦ ਕਹੇ ਮੈਨੂੰ ਸਾਰੇ ਕਹਿੰਦੇ ਸ਼ੈਤਾਨ, ਸ਼ੈਤਾਨੀ ਦਿਆਂ ਕਰਾਈਆ। ਜਨ ਭਗਤੋ ਸੱਚ ਦੱਸਾਂ ਮੈਂ ਜਦੋਂ ਕਰਾਂ ਤੇ ਕਰਾਂ ਪ੍ਰਭੂ ਦਾ ਗਿਆਨ, ਗਿਆਨ ਬਿਨਾ ਨਿਸ਼ਾਨ ਨਾ ਕੋਈ ਜਣਾਈਆ। ਇਹ ਜ਼ਰੂਰ ਮੇਰਾ ਮਸ਼ਕਰਿਆਂ ਵਾਲਾ ਬਿਆਨ, ਹੇਰਾ ਫੇਰੀ ਕਰਕੇ ਸਿੱਧਾ ਰਾਹ ਦੇਵਾਂ ਵਿਖਾਈਆ। ਕਹਿੰਦਾ ਜੇ ਮੈਂ ਉਹਦੇ ਗੱਲ ਕਰਦਾ ਉਹਦੇ ਵਿੱਚ ਵੀ ਤੁਹਾਨੂੰ ਰਸਤਾ ਸਿੱਧਾ ਦੱਸਦਾ ਤੇ ਉਹਦੇ ਵਿੱਚ ਵੀ ਤੁਹਾਡੀ ਕੋਈ ਭਲਾਈ ਹੁੰਦੀ ਆ। ਗਿਆਨ ਬਿਨਾ ਨਿਸ਼ਾਨ ਨਾ ਕੋਈ ਜਣਾਈਆ, ਇਹ ਜ਼ਰੂਰ ਮੇਰਾ ਮਸ਼ਕਰਿਆਂ ਵਾਲਾ ਬਿਆਨ, ਹੇਰਾ ਫੇਰੀ ਕਰਕੇ ਸਿੱਧਾ ਰਾਹ ਦੇਵਾਂ ਵਿਖਾਈਆ। ਕਦੇ ਮੈਂ ਬ੍ਰਾਹਮਣ ਬਣ ਕੇ ਜਜਮਾਨਾਂ ਨੂੰ ਦੀ ਕਰਾਂ ਕਲਿਆਣ, ਕਦੇ ਮੈਂ ਭਗਤ ਸੰਤ ਬਣ ਕੇ ਜਗਿਆਸਿਆਂ ਨੂੰ ਕਰਾਂ ਪਰਵਾਨ। ਕਦੀ ਮੈਂ ਕੰਤ ਕਦੀ ਮੈਂ ਕੰਤ ਬਣ ਕੇ ਨਾਰੀਆਂ ਦੀ ਕਰਾਂ ਪਹਿਚਾਣ, ਕਦੇ ਮੈਂ ਜੀਵ ਜੰਤ ਬਣ ਕੇ ਮੂਰਖ ਹੋਵਾਂ ਜਾਣ, ਕਦੇ ਮੈਂ ਬਲਵੰਤ ਬਣ ਕੇ ਸਭ ਨੂੰ ਦੇਵਾਂ ਦਾਨ, ਕਦੇ ਮੈਂ ਅਨੰਤ ਬਣ ਕੇ ਆਪਣਾ ਖੇਲ ਕਰਾਂ ਮਹਾਨ। ਸੱਚ ਪੁੱਛੋ ਮੈਂ ਨਿਰਾਕਾਰ ਨਿਰੰਕਾਰ, ਜਨਨੀ ਵਿੱਚੋਂ ਆਪਣਾ ਆਪ ਜਣ ਕੇ ਜਣੇਂਦੀ ਸੁਚੱਜੀ ਉਹ ਏਕੋ ਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣੇ ਘਰ ਵਸਾਈਆ। ਸਤ ਸੰਗਤ ਜੀ, ਮੈਂ ਇੱਥੇ ਹੀ ਮਾਫੀ ਮੰਗਦਾ ਹਾਂ ਕਿਉਂ ਬਾਣੀ ਕਾਫੀ ਲੰਬੀ ਹੈ। ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਇਸ ਅਕਾਲ ਪੁਰਖ ਨੇ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਸੰਭਲ ਸਰੀਰ ਦੇ ਵਿੱਚ ਆਪਣਾ ਪ੍ਰਗਟਾਵਾ ਕੀਤਾ ਤੇ ਉਹ ਸੰਭਲ ਸਰੀਰ ਕੋਈ ਮੁਰਾਦਾਬਾਦ ਦੇ ਕੋਲ ਜਿਹੜਾ ਸੰਭਲ ਆ ਉਹ ਨਹੀਂ, ਜਾਂ ਉੜੀਸਾ ਦੇ ਵਿੱਚ ਜਿਹੜਾ ਸੰਭਲ ਆ ਉਹ ਨਹੀਂ, ਜਾਂ ਚਾਈਨਾ ਦੇ ਵਿੱਚ ਆ ਉਹ ਨਹੀਂ। ਇਹ ਅਕਾਲ ਪੁਰਖ ਨੇ ਆਪਣੇ ਲਈ ਇੱਕ ਪੰਜ ਤੱਤ ਦਾ ਸਰੀਰ ਤਿਆਰ ਕੀਤਾ ਜੀ, ਜਿਹਦੇ ਵਿੱਚ ਉਹਨੇ ਆਪਣਾ ਆ ਕੇ ਪ੍ਰਗਟਾਵਾ ਕੀਤਾ, ਕਿਉਂਕਿ ਅਕਾਲ ਪੁਰਖ ਜੰਮਣ ਮਰਨ ਦੇ ਵਿੱਚ ਨਹੀਂ ਆਉਂਦਾ ਹੈਗਾ। ਉਹ ਪ੍ਰਗਟਾਵਾ ਕੀਤਾ, ਪ੍ਰਗਟ ਪ੍ਰਗਟਾਵਾ ਕਰਕੇ ਉਹਨੇ ਇਸ ਮਾਤ ਲੋਕ ਦੇ ਵਿੱਚ ਆਪਣੇ ਭਗਤਾਂ ਨੂੰ ਆਪਣੇ ਨਾਲ ਮੇਲਿਆ। ਜਿਹੜੇ ਤੇ ਕਿਰਪਾ ਕੀਤੀ ਉਹ ਮਿਲ ਗਏ। ਹੁਣ ਅੱਗੇ ਨੂੰ ਜਿਹੜਾ ਮਿਲਣਾ ਚਾਹੁੰਦੇ ਆ ਉਹਨਾਂ ਨੂੰ ਆਪਣਾ ਆਪ ਇਸ ਅਕਾਲ ਪੁਰਖ ਦੇ ਅਰਪਣ ਕਰਨਾ ਹੀ ਪੈਣਾ ਆ।
ਜਿਵੇਂ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰ ਦਿੱਤਾ। ਜੇ ਇਹ ਵੀ ਲਾਉਣਾ ਔਖਾ ਲੱਗਦਾ ਤਾਂ ਅਕਾਲ ਪੁਰਖ ਨੇ ਕਿਹਾ, ਤੁਸੀਂ ਪੰਜ ਵਾਰ ਸਵੇਰੇ ਤੇ ਪੰਜ ਵਾਰ ਸ਼ਾਮ ਨੂੰ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਜ਼ਰੂਰ ਪੜ੍ਹਿਆ ਕਰੋ ਤੇ ਆਪਣੇ ਆਪ ਨੂੰ ਉਸ ਅਕਾਲ ਪੁਰਖ ਦੇ ਅਰਪਣ ਕਰੋ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।